ਹਜੇ ਵੀ ਤੈਨੂੰ ਕਹਿਨੀ ਆ, ਸੰਭਲ ਜਾ ਜੇ ਸੰਭਲਿਆ ਜਾਂਦਾ ਤੇ, ਨਹੀਂ ਤਾਂ ਵੇਲੇ ਨੂੰ ਪਛਤਾਏਂਗੀ।
ਜੇ ਮੈਂ ਤੁਹਾਡੇ ਤੋਂ ਸੈੱਟ ਮੰਗ ਲਿਆ ਸੀ ਤਾਂ ਦੱਸੋ ਇਹ ਗੱਲ ਪੇਕਿਆਂ ਤੱਕ ਮੇਰੇ ਕਾਹਤੋਂ ਪਹੁੰਚਾਉਣੀ ਸੀ? ਮੇਰੇ ਮੰਮੀ ਨਾ ਮੈਨੂੰ ਫੋਨ ਕਰਕੇ ਇੰਨਾ ਕੁਝ ਬੋਲੇ, ਤੁਸੀਂ ਤਾਂ ਮੈਨੂੰ ਚਾਰੇ ਪਾਸੇ ਬੁਰੀ ਬਣਾਈ ਜਾਂਦੇ ਹੋ।
ਮਾਮੀ ਜੀ, ਪਹਿਲਾਂ ਕਿਹੜਾ ਇਹਨੇ ਆਪਦੀ ਮੰਮੀ ਦੀ ਗੱਲ ਮੰਨ ਲਈ ਕੋਈ, ਜਿਹੜਾ ਇਹ ਹੁਣ ਮੰਨੂਗੀ?
ਮੈਨੂੰ ਨਹੀਂ ਲੋੜ ਤੇਰੇ ਚਾਹ ਪਾਣੀ ਦੀ, ਤੂੰ ਬਾਹਲੀਆਂ ਗੱਲਾਂ ਜੀਆਂ ਨਾ ਕਰ। ਸੈੱਟ ਲਿਆ, ਤੇਰੀ ਮਾਮੀ ਨੂੰ ਫੜਾ ਦੇ।
ਅੱਛਾ ਮਾਮੀ ਜੀ, ਫਿਰ ਤੁਸੀਂ ਸੈੱਟ ਲੈਣ ਲਈ ਮੇਰੀ ਮੰਮੀ ਦਾ ਸਹਾਰਾ ਲੈ ਹੀ ਲਿਆ।
ਕਿਉਂ, ਹੁਣ ਮੈਨੂੰ ਪਤਾ ਲੱਗ ਗਿਆ, ਤੈਨੂੰ ਰਿਸ਼ਤਿਆਂ ਦੀ ਕਦਰ ਨਹੀਂ, ਤੈਨੂੰ ਤਾਂ ਚੀਜ਼ਾਂ ਨਾਲ ਹੀ ਪਿਆਰ ਹੈ।
ਨਾ ਮੰਮੀ, ਤੁਸੀਂ ਆਹ ਗੱਲਾਂ ਨਾ ਕਰੋ। ਸੈੱਟ ਹੈ, ਮੈਂ ਤੁਹਾਨੂੰ ਹੁਣ ਲਿਆ ਕੇ ਦੇ ਦਿੰਨੀ ਆ, ਪਰ ਤੁਸੀਂ ਮੇਰੇ ਨਾਲ ਰਿਸ਼ਤਾ ਨਾ ਤੋੜੋ।
ਹੈਪੀ, ਮੇਰੀ ਗੱਲ ਸੁਣ ਪੁੱਤ।
ਹਾਂਜੀ ਮਾਮੀ ਜੀ।
ਮੈਂ ਨਾ ਉਹ ਤੇਰੀ ਨਾਲ ਵਾਲੀ ਆਂਟੀ ਨਾਲ ਚੱਲੀ ਆ, ਉਹਨਾਂ ਦੀ ਕੁੜੀ ਦਾ ਨਾ ਦਾਦਾ ਸਹੁਰਾ ਮਰ ਗਿਆ ਸੀ ਤੇ ਉਹ ਅੱਜ ਭੋਗ ਹੈ, ਤੇ ਤੈਨੂੰ ਪਤਾ ਹੀ ਹੈ ਮੇਰੀ ਸਾਰੀ ਦਿਹਾੜੀ ਉੱਥੇ ਲੱਗ ਜਾਣੀ ਹੈ, ਤੇ ਤੂੰ ਕਿਤੇ ਜਾਈ ਆਈ ਨਾ।
ਮਾਮੀ ਜੀ, ਮੈਂ ਤਾਂ ਕਿੱਥੇ ਜਾਣਾ, ਮੈਂ ਤਾਂ ਬਸ ਆ ਖੇਤੇ ਗੇੜਾ ਮਾਰ ਕੇ ਆਉਣਾ, ਘਰੇ ਆ ਮੈਂ ਤਾਂ, ਕੋਈ ਗੱਲ ਨਹੀਂ।
ਹੋਰ ਪੁੱਤ, ਫਿਰ ਤੈਨੂੰ ਪਤਾ ਹੀ ਹੈ ਪਿੱਛੋਂ ਲਵੀ ਵੀ ਇਕੱਲੀ ਹੈ। ਚੱਲ ਹੁਣ ਮੈਂ ਜਾਵਾਂ, ਹੁਣ ਉਹ ਮੈਨੂੰ ਉਡੀਕਦੀਆਂ ਹੋਣਗੀਆਂ।
ਚਲੋ ਠੀਕ ਆ ਮਾਮੀ ਜੀ, ਕੋਈ ਨਹੀਂ।
ਹੈਪੀ ਨੂੰ ਫੋਨ ਕਰਕੇ ਨਾ ਪੁੱਛਾਂ ਵੀ ਯਾਰ ਜੇ ਤੁਸੀਂ ਵੇਚਣੀ ਹੈ ਮਕਾਨ ਮੈਨੂੰ ਦੇ ਦਿਓ, ਐਵੇਂ ਕੋਈ ਹੋਰ ਮਾੜਾ ਗਵਾਂਢ ਆ ਗਿਆ ਸਾਰੀ ਉਮਰ ਪਾਪ ਲਾ ਦੇਣਗੇ, ਨਾਲੇ ਮੇਰੇ ਨਾਲ ਲੱਗਦਾ ਮੇਰਾ ਵੀ ਚੌਰਸ ਬਣ ਜੂਗਾ ਪਲਾਟ ਸਾਰਾ। ਚੱਲ ਕਰਦਾ ਫੋਨ ਉਹਨੂੰ।
ਹੈਲੋ।
ਹੈਲੋ, ਕੀ ਹਾਲ ਆ ਬਾਈ?
ਹਾਂ ਹਾਂ ਬਾਈ, ਸਭ ਠੀਕ ਠਾਕ ਹੈ, ਵਧੀਆ।
ਹੋਰ ਬਾਈ ਪਿੰਡ ਪੁੰਡ ਦਾ ਗੇੜਾ ਮਾਰ ਲਿਆ ਕਰੋ, ਤੁਸੀਂ ਤਾਂ ਜਮੇ ਪਿੰਡ ਨੂੰ ਭੁਲਾਤਾ।
ਤੈਨੂੰ ਪਤਾ ਹੀ ਆ ਬਾਈ, ਹੁਣ ਕਿੱਥੇ ਜੀ ਕਰਦਾ ਯਾਰ ਆਉਣ ਦਾ। ਜੇ ਤਾਂ ਇੱਥੇ ਕੋਈ ਵਰਤਣ ਵਾਲਾ ਹੋਵੇ ਫਿਰ ਤਾਂ ਅਸੀਂ ਆਈਏ, ਬਸ ਇਸੇ ਕਰਕੇ ਹੁਣ ਗੇੜਾ ਨਹੀਂ ਵੱਜਦਾ ਤੇ ਬਾਕੀ ਕੰਮਕਾਰ ਵੀ ਹੈਗੇ ਨੇ, ਤੈਨੂੰ ਪਤਾ।
ਹਾਂ ਇਹ ਤਾਂ ਤੇਰੀ ਗੱਲ ਠੀਕ ਆ, ਤੇਰੇ ਤਾਂ ਚਾਚੇ ਤਾਏ ਵੀ ਕੰਮ ਦੇ ਨਹੀਂ ਹੈਗੇ, ਉਹੀ ਤੈਨੂੰ ਲਵੇ ਲਾ ਕੇ ਰੱਖ ਲੈਂਦੇ, ਕਾਹਨੂੰ ਪਿੰਡ ਛੱਡਦਾ ਤੂੰ।
ਹੋਰ ਯਾਰ ਆਹੀ ਤਾਂ ਵੱਡੀ ਗੱਲ ਹੈ, ਜੇ ਚਾਚੇ ਤਾਏ ਵਰਤਦੇ ਹੁੰਦੇ ਫਿਰ ਤਾਂ ਭਲਾ ਮੈਂ ਇੱਥੇ ਆਉਂਦਾ, ਗੇੜਾ ਮਾਰਦਾ, ਉਹਨਾਂ ਨੂੰ ਮਿਲ ਕੇ ਜਾਂਦਾ। ਚੱਲ ਛੱਡ ਇਹ ਤਾਂ, ਤੂੰ ਦੱਸ ਅੱਜ ਕਿਵੇਂ ਯਾਦ ਕੀਤਾ?
ਯਾਦ ਤਾਂ ਬਾਈ ਮੈਂ ਤੈਨੂੰ ਤਾਂ ਕੀਤਾ ਸੀਗਾ ਵੀ ਤੁਸੀਂ ਪਿੰਡ ਵਾਲਾ ਮਕਾਨ ਵੇਚਦੇ ਹੋ, ਜੇ ਵੇਚਦੇ ਹੋ ਮੈਨੂੰ ਹੀ ਦੇ ਦਿਓ, ਕਾਹਨੂੰ ਕਿਸੇ ਬਾਹਰਲੇ ਨੂੰ ਫਸਾਉਣਾ।
ਨਾ ਨਾ, ਅਸੀਂ ਘਰ ਕਦੋਂ ਵੇਚਦੇ ਆਂ?
ਨਾਲੇ ਤੈਨੂੰ ਕਿਹਨੇ ਕਿਹਾ ਹੈ ਵੀ ਹੈਪੀ ਘਰ ਵੇਚਦਾ ਹੈ?
ਉਹ ਕੱਲ ਤੇਰੀ ਭੂਆ ਨਾ ਦਲਾਲਾਂ ਨੂੰ ਲਈ ਖੜੀ ਸੀ ਇੱਥੇ, ਉਹ ਮਕਾਨ ਦਿਖਾ ਰਹੀ ਸੀਗੀ। ਫਿਰ ਮੈਨੂੰ ਐਂ ਹੋ ਗਿਆ ਵੀ ਚੱਲ ਕੋਈ ਹੋਰ ਆਊਗਾ, ਮੈਂ ਹੀ ਲੈ ਲੈਣਾ। ਮੈਂ ਤਾਂ ਤਾਂ ਤੈਨੂੰ ਫੋਨ ਕਰ ਲਿਆ।
ਨਾ ਨਾ, ਮੈਂ ਕਾਹਨੂੰ ਵੇਚਣਾ ਘਰ? ਤੈਨੂੰ ਉਹੀ ਗਲਤਫਹਿਮੀ ਹੋ ਗਈ ਹੋਊਗੀ ਕੋਈ, ਆਪਾਂ ਨਹੀਂ ਵੇਚਦੇ ਹੈਗੇ ਹਜੇ।
ਫਿਰ ਤਾਂ ਤੂੰ ਆਪਦੀ ਗੌਰ ਕਰ ਲੈ, ਕਿਤੇ ਉਹ ਬਾਹਰ ਦੀ ਬਾਹਰ ਸੌਦਾ ਕਰ ਜਾਵੇ।
ਚੱਲ ਠੀਕ ਹੈ ਬਾਈ।
ਚੱਲ ਠੀਕ ਹੈ ਫਿਰ, ਮੈਂ ਤਾਂ ਇਹੀ ਪੁੱਛਣਾ ਸੀਗਾ। ਚੰਗਾ ਵੀਰੇ।
ਚੰਗਾ। ਮੈਨੂੰ ਲੱਗਦਾ ਇਹਨੂੰ ਵੀ ਉਹੀ ਭੁਲੇਖਾ ਪੈ ਗਿਆ। ਚੱਲ ਖੇਤ ਗੇੜਾ ਮਾਰਿਆ ਮੈਂ ਵੀ।
ਲੈ ਹੁਣ ਤਾਂ ਇੱਥੇ ਬੈਠੇ ਸੀਗੇ, ਮਿੰਟ 'ਚ ਚਲੇ ਜਾਂਦੇ ਨੇ। ਮੈਨੂੰ ਲੱਗਦਾ ਖੇਤ ਹੀ ਗੇੜਾ ਮਾਰਨ ਗਏ ਹੋਣਗੇ। ਚੱਲ ਮੰਜਾ ਮੁੰਜਾ ਚੱਕਾਂ।
ਹੋਰ ਭਾਈ ਬਹੂ ਰਾਣੀ ਠੀਕ ਹੈ?
ਹਾਂਜੀ ਠੀਕ ਆ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਭਾਈ। ਹੈਪੀ ਤੇ ਤੇਰੀ ਮਾਮੀ ਕਿੱਥੇ ਹੈ?
ਮਾਮੀ ਤਾਂ ਜੀ ਮੇਰੇ ਘਰੇ ਨਹੀਂ ਹੈਗੇ, ਇਹ ਵੀ ਖੇਤ ਗਏ ਵੇ ਨੇ। ਆਜੋ ਬਹਿ ਜਾਓ, ਬਹਿ ਜਾਓ ਤੁਸੀਂ, ਮੈਂ ਤੁਹਾਡੇ ਵਾਸਤੇ ਪਾਣੀ ਲਿਆਉਣੀ ਆ। ਆ ਲਓ ਜੀ ਪਾਣੀ। ਮੈਂ ਤੁਹਾਨੂੰ ਪਹਿਚਾਣਿਆ ਨਹੀਂ ਜੀ, ਤੁਸੀਂ ਕਿੱਥੋਂ ਆਏ ਹੋ?
ਮੈਂ ਪੁੱਤ ਤੇਰੀ ਚਾਚੀ ਆ, ਤੁਹਾਡੇ ਪਿੰਡੋਂ ਆਈਆਂ।
ਅੱਛਾ, ਮੈਨੂੰ ਤਾਂ ਐਂ ਸੀਗਾ ਵੀ ਪਤਾ ਨਹੀਂ ਕੌਣ ਨੇ, ਕਿਉਂ ਆਪਾਂ ਕਦੇ ਪਹਿਲਾਂ ਮਿਲੇ ਨਹੀਂ, ਤਾਂ ਕਰਕੇ ਮੈਂ ਤੁਹਾਨੂੰ ਪਹਿਚਾਣਿਆ ਨਹੀਂ।
ਪਛਾਣੇ ਤਾਂ ਤੂੰ ਤਾਂ ਜੇ ਤੂੰ ਕਦੇ ਪਿੰਡ ਆਈ ਹੋਵੇਂ, ਤੈਨੂੰ ਪਤਾ ਹੋਵੇ ਕਿਹੜੀ ਤੇਰੀ ਚਾਚੀ ਲੱਗਦੀ ਹੈ, ਕਿਹੜੀ ਤਾਈ ਲੱਗਦੀ ਹੈ। ਮੈਨੂੰ ਤਾਂ ਲੱਗਦਾ ਤੂੰ ਵਿਆਹ ਤੋਂ ਬਾਅਦ ਇੱਕ ਵਾਰੀ ਵੀ ਨਹੀਂ ਪਿੰਡ ਗਈ।
ਨਾ ਚਾਚੀ ਜੀ, ਮੈਂ ਤਾਂ ਜਮਾ ਹੀ ਨਹੀਂ ਗਈ ਹੈਗੀ। ਹੁਣ ਤੁਹਾਨੂੰ ਪਤਾ ਹੈ ਵੀ ਅਸੀਂ ਨਾਨਕੇ ਰਹਿੰਦੇ ਆ, ਹੁਣ ਤਾਂ ਸਾਨੂੰ ਮਾਮੀ ਜੀ ਦੀ ਮਰਜ਼ੀ ਅਨੁਸਾਰ ਹੀ ਚੱਲਣਾ ਪੈਂਦਾ। ਹੁਣ ਉਹ ਜਦੋਂ ਕਹਿਣਗੇ ਅਸੀਂ ਉਦੋਂ ਹੀ ਜਾਵਾਂਗੇ।
ਹਾਂ ਪੁੱਤ, ਇਹ ਤਾਂ ਠੀਕ ਹੈ, ਪਰ ਮੈਨੂੰ ਐਂ ਦੱਸ ਤੇਰੀ ਮਾਮੀ ਕਿੱਥੇ ਗਈ ਹੈ, ਕਦੋਂ ਕੁ ਆ ਜਾਊਗੀ?
ਉਹਨਾਂ ਤਾਂ ਚਾਚੀ ਜੀ ਟਾਈਮ ਲੱਗ ਜਾਊਗਾ, ਉਹ ਤਾਂ ਦੁਪਹਿਰ ਤੋਂ ਬਾਅਦ ਆਉਣਗੇ। ਉਹ ਨਾ ਕਿਸੇ ਦੇ ਨਾਲ ਭੋਗ ਤੇ ਗਏ ਵੇ ਨੇ।
ਚੱਲ ਪੁੱਤ ਤੂੰ ਐਂ ਕਰ, ਤੂੰ ਹੈਪੀ ਨੂੰ ਫੋਨ ਕਰ ਲੈ, ਉਹਨੂੰ ਦੱਸ ਦੇ ਕਿ ਘਰੇ ਤੇਰੀ ਚਾਚੀ ਆਈ ਹੈ, ਮੈਨੂੰ ਤਾਂ ਇੱਕ ਜ਼ਰੂਰੀ ਕੰਮ ਹੈ। ਦੇਖ ਪੁੱਤ, ਮੈਂ ਬਿਮਾਰ ਰਹਿੰਦੀ ਆ, ਇੱਧਰ ਮੇਰੇ ਗੋਡੇ ਵੀ ਦੁਖਦੇ ਨੇ, ਮੈਥੋਂ ਬਾਰ-ਬਾਰ ਗੇੜੇ ਨਹੀਂ ਵੱਜਣੇ। ਤਾਂ ਤੈਨੂੰ ਕਹਿੰਦੀ ਆ ਪੁੱਤ ਬਣ ਕੇ ਹੈਪੀ ਨੂੰ ਫੋਨ ਕਰ, ਮੈਂ ਉਹਦੇ ਨਾਲ ਗੱਲ ਕਰ ਲੂੰ।
ਕੋਈ ਨਾ ਚਾਚੀ ਜੀ, ਮੈਂ ਚਾਹ ਬਣਾਉਣੀ ਆ, ਤੁਸੀਂ ਪਹਿਲਾਂ ਚਾਹ ਪੀ ਲਓ, ਫਿਰ ਮੈਂ ਇਹਨਾਂ ਨੂੰ ਕਰ ਦੂੰਗੀ ਫੋਨ, ਆ ਜਾਂਦੇ ਨੇ ਇਹ।
ਚਾਹ ਤਾਂ ਫੇਰ ਪੀ ਲਾਂਗੇ, ਪਹਿਲਾਂ ਉਹਨੂੰ ਤੂੰ ਫੋਨ ਹੀ ਕਰ ਲੈ।
ਚਲੋ ਠੀਕ ਹੈ ਚਾਚੀ ਜੀ, ਪਹਿਲਾਂ ਮੈਂ ਫੋਨ ਕਰ ਦਿੰਨੀ ਆ, ਫੇਰ ਬਣਾ ਲੈਂਦੀ ਆ ਚਾਹ। ਚਾਚੀ ਜੀ, ਇਹ ਤਾਂ ਆ ਹੀ ਰਹੇ ਨੇ, ਰਸਤੇ 'ਚ ਹੀ ਨੇ। ਲਓ ਮੈਨੇ ਚਾਹ ਬਣਾ ਲਾਂ।
ਸਤਿ ਸ੍ਰੀ ਅਕਾਲ ਚਾਚੀ ਜੀ।
ਸਤਿ ਸ੍ਰੀ ਅਕਾਲ ਭਾਈ, ਹੋਰ ਠੀਕ ਹੈ ਭਾਈ?
ਹਾਂ ਜੀ, ਠੀਕ ਠਾਕ, ਤੁਸੀਂ ਦੱਸੋ ਠੀਕ ਠਾਕ ਹੋ?
ਹਾਂ ਠੀਕ ਹੈ।
ਅੱਜ ਕਿਵੇਂ ਗੇੜਾ ਮਾਰਿਆ?
ਬਸ ਮੈਂ ਕਿਹਾ ਗੇੜਾ ਮਾਰਿਆ, ਮੈਂ ਮਿਲਿਆ ਵਾਂ।
ਚਲੋ ਵਧੀਆ ਕੀਤਾ ਜੀ।
ਤੂੰ ਤਾਂ ਭਾਈ ਜਮੇ ਨਹੀਂ ਆਉਂਦਾ, ਤੈਨੂੰ ਇੰਨਾ ਤਾਂ ਪਤਾ ਹੈ ਵੀ ਤੇਰੇ ਚਾਚੇ ਤਾਏ ਪਿੰਡ ਹੈਗੇ ਨੇ, ਮੈਂ ਗੇੜਾ ਮਾਰਿਆ ਵਾਂ।
ਚਲੋ ਚਾਚੀ ਜੀ, ਮੈਥੋਂ ਤਾਂ ਨਹੀਂ ਵੱਜਦਾ ਗੇੜਾ। ਚਾਚਾ ਜੀ ਕਿਹੜਾ ਕਦੇ ਆਏ ਨੇ ਇੱਥੇ? ਬਾਜ਼ਾਰ ਤਾਂ ਆਉਂਦੇ ਹੀ ਹੋਣਗੇ, ਉਹਨਾਂ ਨੂੰ ਵੀ ਪਤਾ ਹੈ ਵੀ ਮੇਰੇ ਭਤੀਜਾ ਤੇ ਭਤੀਜੀ ਇੱਥੇ ਰਹਿੰਦੇ ਨੇ, ਉਹ ਤਾਂ ਮਿਲ ਸਕਦੇ ਨੇ ਆ ਕੇ।
ਉਹ ਤਾਂ ਭਾਈ ਆਪ ਇਸੇ ਗੱਲ ਦਾ ਗੁੱਸਾ ਕਰੀ ਬੈਠਾ ਹੈ ਕਿ ਜਦੋਂ ਹੈਪੀ ਨਹੀਂ ਆਉਂਦਾ ਮੈਂ ਉੱਥੇ ਜਾ ਕੇ ਕੀ ਕਰਨਾ ਹੈ।
ਚਲੋ ਕੋਈ ਨਾ ਚਾਚੀ ਜੀ, ਕੁਛ ਗੁੱਸੇ ਗਿਲੇ ਉਹਨਾਂ ਦੇ ਦਿਲ 'ਚ ਨੇ, ਕੁਛ ਮੇਰੇ ਦਿਲ 'ਚ ਨੇ। ਪਰ ਮੈਨੂੰ ਇੱਕ ਗੱਲ ਸਮਝ ਨਹੀਂ ਆਉਂਦੀ, ਫਿਰ ਅੱਜ ਤੁਸੀਂ ਕਿਵੇਂ ਗੇੜਾ ਮਾਰ ਲਿਆ? ਤੁਹਾਨੂੰ ਕਿਵੇਂ ਭਤੀਜੇ ਦੀ ਯਾਦ ਆ ਗਈ?
ਵੇ ਚੱਲ ਚਾਹੇ ਕੁਛ ਵੀ ਹੈ, ਨਾ ਨਾ ਕਦੇ ਮਾਸ ਟੁੱਟਿਆ, ਆਪਦੇ ਤਾਂ ਆਪਦੇ ਹੀ ਹੁੰਦੇ ਨੇ। ਮੈਂ ਤਾਂ ਤੇਰੇ ਕੋਲ ਇੱਕ ਕੰਮ ਆਈ ਆਂ।
ਕੰਮ? ਤੁਹਾਨੂੰ ਚਾਚੀ ਜੀ ਇਹੋ ਜਿਹਾ ਕਿਹੜਾ ਕੰਮ ਹੈ ਮੇਰੇ ਥਾਈਂ ਜਿਹੜਾ ਮੈਂ ਹੀ ਕਰ ਸਕਦਾ, ਕੋਈ ਹੋਰ ਨਹੀਂ ਕਰ ਸਕਦਾ?
ਹੈਗਾ ਤਾਂ ਭਾਈ ਕੰਮ ਤੇਰੇ ਕਰਨ ਵਾਲਾ ਹੀ ਹੈ, ਤਾਂ ਹੀ ਮੈਂ ਇੱਥੇ ਆਈ ਆਂ।
ਹਾਂ ਚਾਚੀ ਜੀ, ਦੱਸੋ ਤਾਂ ਸਹੀ, ਖੁੱਲ੍ਹ ਕੇ ਦੱਸੋ ਮੈਨੂੰ ਵੀ ਕਿਹੜਾ ਕੰਮ ਹੈ। ਤੁਸੀਂ ਐਡੀ ਦੂਰ ਆਏ ਹੋ, ਮੈਨੂੰ ਤਾਂ ਲੱਗਦਾ ਕੋਈ ਖਾਸ ਗੱਲ ਹੀ ਹੋਣੀ ਹੈ।
ਹਾਂ ਭਾਈ, ਖਾਸ ਕੰਮ ਹੀ ਹੈ। ਜਿਹੜਾ ਤੇਰਾ ਪਿੰਡ ਵਾਲਾ ਘਰ ਹੈ ਉਹ ਸਾਨੂੰ ਦੇ ਦੇ, ਸਾਡੇ ਉਹ ਨਾਲ ਲੱਗਦਾ ਹੈ। ਨਾਲੇ ਸਾਡਾ ਘਰ ਖੁੱਲਾ ਹੋ ਜਾਊਗਾ।
ਪਰ ਚਾਚੀ ਜੀ, ਮੈਂ ਤਾਂ ਉਹ ਘਰ ਵੇਚਦਾ ਨਹੀਂ। ਜਦੋਂ ਕਿਤੇ ਅੱਗੇ ਜਾ ਕੇ ਵੇਚਣਾ ਹੋਇਆ ਫਿਰ ਮੈਂ ਤੁਹਾਨੂੰ ਦੱਸ ਦੂੰਗਾ, ਤੁਹਾਡੀ ਇਹ ਪਹਿਲ ਹੋਊਗੀ।
ਜੇ ਤੂੰ ਘਰ ਵੇਚਣਾ ਨਹੀਂ ਤਾਂ ਆਪਣੀ ਕੁੜੀ ਐਵੇਂ ਉੱਥੇ ਦਲਾਲਾਂ ਨੂੰ ਲਈ ਫਿਰਦੀ ਹੈ, ਉਹਨੇ ਤਾਂ ਕਿੰਨਿਆਂ ਨੂੰ ਦਿਖਾਤਾ ਘਰ। ਜੇ ਤੂੰ ਕਹਿਆ ਹੋਣਾ ਹੈ ਤਾਂ ਹੀ ਤੇਰੀ ਭੂਆ ਉੱਥੇ ਗਈ ਹੈ, ਅੱਗੇ ਤਾਂ ਕਦੇ ਉਹਨੇ ਕਦੇ ਪਿੰਡ ਗੇੜਾ ਨਹੀਂ ਮਾਰਿਆ।
ਚਾਚੀ ਜੀ, ਭੂਆ ਉਰੇ ਆਈ ਤਾਂ ਹੈਗੀ ਸੀ, ਚਾਬੀ ਵੀ ਲੈ ਕੇ ਗਈ ਆ ਮੈਥੋਂ, ਕਹਿੰਦੀ ਸੀ ਮੈਂ ਘਰ ਦੇਖਣਾ, ਪਰ ਆ ਵੇਚਣ ਵਾਲੀ ਤਾਂ ਕੋਈ ਗੱਲ ਹੀ ਨਹੀਂ ਹੋਈ ਉਹਦੇ ਨਾਲ। ਮੈਂ ਤਾਂ ਉਹਨੂੰ ਕਿਹਾ ਨਹੀਂ ਵੀ ਤੂੰ ਜਾ ਕੇ ਪਿੰਡ ਵਾਲਾ ਘਰ ਕਿਸੇ ਦਲਾਲ ਨੂੰ ਦਿਖਾ ਜਾਂ ਉਹਨੂੰ ਵੇਚ।
ਤੂੰ ਤਾਂ ਕਹਿੰਦਾ ਮੈਂ ਘਰ ਵੇਚਣਾ ਨਹੀਂ, ਤੇਰੀ ਭੂਆ ਦਾ ਮਕਾਨ ਵੇਚਣ ਤੇ ਤੁਲੀ ਹੋਈ ਹੈ। ਮੈਨੂੰ ਦਲਾਲ ਨੇ ਸਾਰੀਆਂ ਗੱਲਾਂ ਦੱਸੀਆਂ ਨੇ। ਤੈਨੂੰ ਪਤਾ ਹੈ ਤੇਰੀ ਭੂਆ ਸਾਡੇ ਨਾਲ ਬੋਲਦੀ ਨਹੀਂ, ਸਾਨੂੰ ਉਹਨੇ ਮਕਾਨ ਲੈਣ ਨਹੀਂ ਦੇਣਾ, ਤਾਂ ਹੀ ਮੈਂ ਤੇਰੇ ਕੋਲੇ ਆਈ ਹਾਂ।
ਪਰ ਚਾਚੀ ਜੀ, ਮੈਂ ਤਾਂ ਘਰ ਵੇਚਣਾ ਹੀ ਨਹੀਂ ਹੈਗਾ। ਨਾਲੇ ਮੈਨੂੰ ਕਿਹੜਾ ਕੋਈ ਗਰਜ ਹੈ ਵੀ ਜਾਂ ਮੈਨੂੰ ਕੋਈ ਪੈਸਿਆਂ ਦੀ ਜ਼ਿਆਦਾ ਲੋੜ ਹੈ ਜਿਹੜਾ ਉਹ ਮੈਂ ਆਪਦਾ ਜੱਦੀ ਘਰ ਵੇਚਾਂ। ਉਹੀ ਤਾਂ ਮੇਰੇ ਕੋਲ ਇੱਕ ਨਿਸ਼ਾਨੀ ਆ ਮਾਂ ਪਿਓ ਦੀ, ਉਹਨੂੰ ਮੈਂ ਕਿਉਂ ਵੇਚੂੰਗਾ?
ਜੇ ਤੂੰ ਭਾਈ ਨਹੀਂ ਵੇਚਣਾ ਤਾਂ ਤੂੰ ਆਪਦੀ ਗੌਰ ਕਰ ਲੈ, ਕਿਤੇ ਤੇਰੀ ਭੂਆ ਬਾਹਰੋਂ ਬਾਹਰ ਨਾ ਮਕਾਨ ਵੇਚ ਜਾਵੇ। ਤੈਨੂੰ ਪਤਾ ਉਹ ਕਿੰਨੀ ਲਾਲਚੀ ਐ।
ਇਹਦਾ ਚਾਚੀ ਜੀ ਆਪਾਂ ਸਾਰੇ ਹੀ ਜਾਣਦੇ ਹਾਂ। ਹੁਣ ਮੈਂ ਤਾਂ ਚਾਬੀ ਦੇਣ ਦੇ ਹੱਕ 'ਚ ਵੀ ਨਹੀਂ ਸੀ, ਪਰ ਇਹ ਨਹੀਂ ਪਤਾ ਸੀ ਉਹਦਾ ਵੀ ਇੱਥੋਂ ਤੱਕ ਪਹੁੰਚ ਜੂ ਉਹ।
ਵੇ ਪੁੱਛ ਨਾ, ਆ ਲਾਲਚ ਕਰਕੇ ਤਾਂ ਸਾਡੇ ਨਾਲੋਂ ਟੁੱਟੀ ਐ। ਸਾਡੇ ਕੋਲੇ ਤਾਂ ਆਉਣ ਜਾਣੀ ਹੁਣ ਰਹੀ ਨਹੀਂ, ਹੁਣ ਇੱਥੇ ਤੁਹਾਡੇ ਕੋਲੇ ਗੇੜੇ ਮਾਰਦੀ ਐ।
ਚਲੋ ਕੋਈ ਨਹੀਂ ਚਾਚੀ ਜੀ, ਇਹ ਤਾਂ ਗੱਲਾਂ ਛੱਡੋ, ਹੁਣ ਆਪਾਂ ਨੂੰ ਸਭ ਨੂੰ ਹੀ ਪਤਾ ਹੈ ਵੀ ਕਿਹੋ ਜਿਹੀ ਆ ਉਹ। ਆ ਚਾਹ ਪੀਓ ਤੁਸੀਂ।
ਲਵੀ, ਜਾ ਮੈਨੂੰ ਪਾਣੀ ਲਿਆ ਕੇ ਦੇ, ਮੇਰਾ ਗਲਾ ਸੁੱਕੀ ਜਾਂਦਾ ਹੈ, ਗਰਮੀ ਬਹੁਤ ਹੈ।
ਲਿਆਉਣੀ ਆ।
ਲੈ ਦੇਖ ਲੈ, ਪਾਣੀ ਫੜਾ ਕੇ ਅੰਦਰ ਹੀ ਵਗ ਗਈ ਹੈ। ਇਹ ਨਹੀਂ ਵੀ 2 ਮਿੰਟ ਕੋਲ ਬਹਿ ਜਾ ਵੀ ਮੈਂ ਪੁੱਛ ਲਾਂ ਵੀ ਕੌਣ ਕੌਣ ਗਿਆ ਸੀ, ਕੌਣ ਨਹੀਂ ਗਿਆ ਸੀ, ਕੋਈ ਦੁੱਖ ਦੀ ਕੋਈ ਸੁੱਖ ਦੀ। ਅੱਗੇ ਤਾਂ ਇੰਨੀਆਂ ਗੱਲਾਂ ਕਰਦੀ ਸੀ, ਹੁਣ ਤਾਂ ਮੁੱਲ ਦਾ ਹੀ ਬੋਲਣ ਲੱਗ ਪਈ ਏ। ਜਿੰਨੀ ਕੁ ਗੱਲ ਕਹੋ ਓਨਾ ਕੁ ਬੋਲਦੀ ਏ। ਮੈਨੂੰ ਤਾਂ ਇਹਦੀ ਸਮਝ ਹੀ ਨਹੀਂ ਆਉਂਦੀ। ਦਿਨੋਂ ਦਿਨ ਮੇਰੀ ਤਾਂ ਟੈਨਸ਼ਨ ਹੀ ਵਧੀ ਜਾਂਦੀ ਏ। ਪਤਾ ਨਹੀਂ ਅੱਗੋਂ ਅੱਗੋਂ ਕੀ ਬਣੂਗਾ।
ਆ ਗਏ ਮੰਮੀ ਜੀ?
ਹਾਂ, ਮੈਂ ਤਾਂ ਆ ਗਈ। ਤੈਨੂੰ ਮੁੰਡਿਆ ਮੈਂ ਕਹਿ ਕੇ ਗਈ ਸੀ ਘਰੇ ਰਹੀਂ, ਤੂੰ ਮੈਨੂੰ ਲੱਗਦਾ ਸਵੇਰ ਦਾ ਹੀ ਗਿਆ ਹੋਇਆ, ਹੁਣ ਆ ਰਿਹਾ।
ਮਾਮੀ ਜੀ, ਹੈਗਾ ਤਾਂ ਮੈਂ ਘਰੇ ਹੀ ਸੀ, ਮੈਂ ਕਿਹੜਾ ਕਿਤੇ ਬਾਹਰ ਗਿਆ। ਇੱਕ ਗੇੜਾ ਸਵੇਰੇ ਲਾ ਕੇ ਆਇਆ ਸੀ ਖੇਤ, ਆ ਇੱਕ ਹੁਣ ਜਾ ਕੇ ਆਇਆ ਬਸ।
ਚੱਲ ਠੀਕ ਹੈ, ਖੇਤ ਜਾਏ ਬਗੈਰ ਵੀ ਕਿਹੜਾ ਸਰਦਾ ਹੈ।
ਪਰ ਮਾਮੀ ਜੀ, ਮੈਂ ਤੁਹਾਡੇ ਨਾਲ ਨਾ ਇੱਕ ਗੱਲ ਕਰਨੀ ਸੀ। ਮੈਂ ਤਾਂ ਹੁਣ ਤੁਹਾਨੂੰ ਉਡੀਕ ਹੀ ਰਿਹਾ ਸੀ ਵੀ ਕਦੋਂ ਆਉਣ, ਕਦੋਂ ਮੈਂ ਤੁਹਾਡੇ ਨਾਲ ਗੱਲ ਕਰਾਂ।
ਗੱਲ ਕਰਨੀ ਸੀ? ਵੇ ਕੀ ਹੋ ਗਿਆ? ਕਿਤੇ ਫਿਰ ਤਾਂ ਨਹੀਂ ਅੱਜ ਮੇਰੇ ਪਿੱਛੋਂ ਭੂਆ ਆ ਗਈ ਤੇਰੀ?
ਨਾ ਨਾ ਮਾਮੀ ਜੀ, ਭੂਆ ਇੱਥੇ ਤਾਂ ਕਾਹਨੂੰ ਆਈ ਆ, ਪਰ ਆਪਣੇ ਪਿੰਡ ਵਾਲੇ ਘਰੇ ਜ਼ਰੂਰ ਗਈ ਆ ਉਹ।
ਇਹ ਤਾਂ ਆਪਾਂ ਨੂੰ ਪਤਾ ਹੀ ਸੀ, ਉਹ ਚਾਬੀ ਲੈ ਕੇ ਗਈ ਏ, ਉਹਨੇ ਪਿੰਡ ਵਾਲੇ ਘਰੇ ਤਾਂ ਜਾਣਾ ਹੀ ਸੀ। ਇਹ 'ਚ ਹੈਰਾਨ ਹੋਣ ਵਾਲੀ ਕਿਹੜੀ ਗੱਲ ਹੈ?
ਮਾਮੀ ਜੀ, ਗੱਲ ਤਾਂ ਹੈਰਾਨ ਹੋਣ ਵਾਲੀ ਓ ਹੈ। ਭੂਆ ਉੱਥੇ ਘਰ ਦੇਖਣ ਨਹੀਂ ਗਈ, ਘਰ ਨੂੰ ਵੇਚਣ ਗਈ ਆ।
ਹੈਂ, ਵੇਚਣ ਗਈ ਏ? ਤੈਨੂੰ ਕਿੰਨੇ ਦੱਸਿਆ?
ਸਵੇਰੇ ਤੁਹਾਡੇ ਜਾਣ ਤੋਂ ਬਾਅਦ ਨਾ ਮੇਰੇ ਕੋਲੇ ਕਿਸੇ ਮੁੰਡੇ ਦਾ ਫੋਨ ਆਇਆ ਸੀ ਪਿੰਡੋਂ ਹੀ। ਉਹਨੇ ਦੱਸਿਆ ਸੀ, ਕਹਿੰਦਾ ਵੀ ਤੇਰੀ ਭੂਆ ਆਈ ਆ, ਕਹਿੰਦਾ ਵੀ ਉਹ ਨਾਲ ਦਲਾਲਾਂ ਨੂੰ ਲਈ ਫਿਰਦੀ ਆ।
ਮੈਂ ਉਹਦੀ ਗੱਲ ਦਾ ਯਕੀਨ ਨਹੀਂ ਕਰਿਆ। ਫਿਰ ਉਸ ਤੋਂ ਬਾਅਦ ਚਾਚੀ ਆਈ ਹੈ ਘਰੇ।
ਨਾ ਤੇਰੀ ਚਾਚੀ ਆਈ ਸੀ, ਉਹ ਤੇ ਇੰਨੇ ਸਾਲਾਂ ਦੀ ਕਦੇ ਆ ਕੇ ਨਹੀਂ ਵੜੀ, ਅੱਜ ਕਾਹਦੇ ਵਾਸਤੇ ਆਈ ਸੀ?
ਮਾਮੇ ਜੀ, ਪੂਰੀ ਗੱਲ ਤਾਂ ਸੁਣ ਲਓ। ਚਾਚੀ ਵੀ ਇਹੀ ਕਹਿੰਦੀ ਸੀ ਆ ਕੇ, ਕਹਿੰਦੀ ਵੀ ਤੇਰੀ ਭੂਆ ਉੱਥੇ ਕਿਸੇ ਨੂੰ ਨਾਲ ਲਈ ਫਿਰਦੀ ਆ, ਘਰ ਦਿਖਾਉਂਦੀ ਆ। ਕਹਿੰਦੀ ਸਾਨੂੰ ਘਰ ਦੇ ਦਿਓ ਤੁਸੀਂ, ਸਾਡੇ ਨਾਲ ਲੱਗਦਾ, ਸਾਡਾ ਘਰ ਖੁੱਲਾ ਹੋ ਜੂ।
ਲੈ ਤੂੰ ਉਹਦਾ ਕਿਉਂ ਯਕੀਨ ਕਰਦਾ? ਉਹ ਤਾਂ ਘਰ ਲੈਣ ਦੀ ਮਾਰੀ ਕਹਿੰਦੀ ਹੋਊਗੀ। ਲੈ ਐ ਕਿਵੇਂ ਤੁਹਾਡੀ ਭੂਆ ਘਰ ਵੇਚ ਜੂ, ਉਹ ਵੀ ਤੁਹਾਥੋਂ ਬਿਨਾਂ? ਆਪਾਂ ਕਿਹੜਾ ਉਹਦੇ ਨਾਲ ਘਰ ਵੇਚਣ ਦੀ ਗੱਲ ਕਰੀ ਸੀ?
ਮਾਮੀ ਜੀ, ਇੱਥੇ ਸਾਰਾ ਕੁਝ ਹੋ ਸਕਦਾ, ਨਾਲੇ ਜਦੋਂ ਬੰਦਾ ਬੇਈਮਾਨੀ ਤੇ ਆ ਜੇ ਫਿਰ ਉਹ ਕੁਝ ਵੀ ਕਰ ਸਕਦਾ।
ਗੱਲ ਤਾਂ ਤੇਰੀ ਠੀਕ ਹੈ, ਹੁਣ ਤਾਂ ਮੇਰਾ ਵੀ ਮਨ ਡਰਨ ਲੱਗ ਗਿਆ। ਮੈਂ ਤਾਂ ਉਹਨੂੰ ਚਾਬੀ ਦੇ ਕੇ ਪਛਤਾਉਂਦੀ ਆ। ਉਦਣ ਉਹਦੇ ਮਨ 'ਚ ਇਹੀ ਗੱਲਾਂ ਚੱਲਦੀਆਂ ਹੋਣਗੀਆਂ, ਤਾਂ ਹੀ ਉਹ ਸਾਥੋਂ ਚਾਬੀ ਲੈ ਕੇ ਗਈ ਉਦਣ। ਹੁਣ ਐ ਕਰ, ਆਪਦੀ ਭੂਆ ਲਵੇ ਜਾ, ਉਹਦੇ ਤੋਂ ਚਾਬੀ ਫੜ ਕੇ ਲਿਆ, ਨਾਲੇ ਉਹਦੇ ਕੰਨੀ ਕੱਢ ਕੇ ਆਈ ਵੀ ਮੇਰੇ ਪਿੰਡ ਵਾਲੇ ਘਰ ਤੇ ਅੱਖ ਨਾ ਰੱਖੀ, ਤੇ ਮੇਰੇ ਨਾਨਕੇ ਵੀ ਵੜਨ ਦੀ ਕੋਈ ਲੋੜ ਨਹੀਂ ਤੈਨੂੰ।
ਮਾਮੀ ਜੀ, ਭੂਆ ਕੋਲੇ ਤਾਂ ਹੁਣ ਮੈਂ ਜਾਊਂਗਾ ਹੀ, ਮੈਂ ਤਾਂ ਤੁਹਾਨੂੰ ਹੀ ਉਡੀਕਦਾ ਸੀ ਵੀ ਚੱਲ ਪਹਿਲਾਂ ਤੁਹਾਡੇ ਨਾਲ ਗੱਲ ਕਰ ਲਾਂ। ਨਾਲੇ ਹੁਣ ਇਹਨੂੰ ਲਵੀ ਨੂੰ ਬੁਲਾ ਕੇ ਨਾ ਇਹਨੂੰ ਵੀ ਦੱਸ ਦਿਓ ਕਿ ਵੀ ਭੂਆ ਆਹ ਕੁਛ ਕਰਦੀ ਫਿਰਦੀ ਐ ਜਿਹਦੀ ਤੂੰ ਜ਼ਿਆਦਾ ਹਮਾਇਤ ਕਰਦੀ ਹੁੰਨੀ ਐ। ਇਹਦੇ ਕੰਨੀ ਕੱਢ ਦਿਓ ਸਾਰੀ ਗੱਲ, ਇਹਨੂੰ ਵੀ ਪਤਾ ਲੱਗ ਜੇ। ਚਲੋ ਹੁਣ ਮੈਂ ਜਾ ਕੇ ਆਉਣਾ ਭੂਆ ਕੋਲੇ, ਲਿਆਉਣਾ ਉਹ ਤੋਂ ਚਾਬੀ।
ਉਹਦੇ ਕੋਲ ਚੱਲਿਆ ਨਾ, ਉਹਦੇ ਨਾਲ ਵਾਧੂ ਗੱਲ ਕਰਨ ਦੀ ਲੋੜ ਨਹੀਂ। ਜਿਹੜੀਆਂ ਮੈਂ ਤੈਨੂੰ ਦੋ ਗੱਲਾਂ ਕਹੀਆਂ ਨੇ, ਇਹੀ ਗੱਲ ਕਰਕੇ ਚਾਬੀ ਲੈ ਕੇ ਘਰ ਨੂੰ ਆ ਜਾ।
ਠੀਕ ਹੈ ਮਾਮੀ ਜੀ।
ਲੈ ਕਿੰਨੀ ਹੱਦ ਤੱਕ ਗਿਰ ਗਈ, ਜਵਾਕਾਂ ਦੇ ਮਕਾਨ ਤੇ ਵੀ ਅੱਖ ਰੱਖ ਲਈ। ਜੇ ਤੂੰ ਉਹਨਾਂ ਨੂੰ ਕੁਝ ਦੇ ਨਹੀਂ ਸਕਦੀ, ਉਹਨਾਂ ਦਾ ਖੋਹ ਤੇ ਨਾ। ਨਾ ਭੂਆ ਇਹੋ ਜਿਹੀਆਂ ਹੁੰਦੀਆਂ ਨੇ, ਭੂਆ ਨੂੰ ਤਾਂ ਭਤੀਜੇ ਜਾਨ ਤੋਂ ਵੱਧ ਪਿਆਰੇ ਹੁੰਦੇ ਨੇ। ਉਹ ਇੱਥੇ ਆ ਕੇ ਪਿਆਰ ਜਤਾਉਂਦੀ ਏ ਵੀ ਮੇਰੇ ਨਾਲੋਂ ਵੱਧ ਤੇ ਕੋਈ ਪਿਆਰ ਹੀ ਨਹੀਂ ਕਰਦਾ ਭਤੀਜੇ ਨੂੰ। ਉਹ ਮਨ 'ਚ ਖੋਟ ਰੱਖਦੀ ਏ। ਜੇ ਸਾਨੂੰ ਪਤਾ ਨਾ ਲੱਗਦਾ ਵੀ ਉਹ ਮਕਾਨ ਵੇਚਦੀ ਏ, ਉਹ ਤਾਂ ਤੁਰ ਗਈ ਸੀ ਪੈਸੇ ਕਮਾ ਕੇ। ਉਰੇ ਆ, ਪਹਿਲਾਂ ਮੇਰੀ ਗੱਲ ਸੁਣ, ਬਹਿ ਜਾ। ਊਂ ਤਾਂ ਤੈਨੇ ਅੱਜ ਸੁਣ ਲਈਆਂ ਹੋਣੀਆਂ ਨੇ ਗੱਲਾਂ ਜਿਹੜੀਆਂ ਮੈਂ ਤੇ ਹੈਪੀ ਕਰਦੇ ਸੀ। ਉਦੋਂ ਤੂੰ ਕਹਿੰਦੀ ਸੀ ਨਾ ਮੈਂ ਸਾਰੀਆਂ ਗੱਲਾਂ ਸੁਣ ਲਈਆਂ ਨੇ। ਅੱਜ ਵੀ ਪਤਾ ਲੱਗ ਗਿਆ ਹੋਊਗਾ ਵੀ ਅਸੀਂ ਕਿਹਦੀਆਂ ਗੱਲਾਂ ਕਰਦੇ ਸੀ। ਅੱਜ ਤਾਂ ਕੁਝ ਬੋਲੀ ਨਹੀਂ ਆ ਕੇ।
ਨਾ ਮਾਮੀ ਜੀ, ਮੈਂ ਕੀ ਬੋਲਾਂ, ਮੈਨੂੰ ਤਾਂ ਇੱਕ ਗੱਲ ਦੀ ਸਮਝ ਨਹੀਂ ਆਉਂਦੀ ਵੀ ਊਂ ਤਾਂ ਤੁਸੀਂ ਚਾਚਾ ਚਾਚੀ ਨੂੰ ਚੰਗਾ ਨਹੀਂ ਸਮਝਦੇ ਸੀ ਵੀ ਉਹ ਭਾਈ ਸਾਡੇ ਸ਼ਰੀਕ ਨੇ, ਅੱਜ ਤੁਹਾਨੂੰ ਉਹਨਾਂ ਦੀਆਂ ਗੱਲਾਂ ਤੇ ਵਿਸ਼ਵਾਸ ਹੋ ਗਿਆ। ਕੀ ਪਤਾ ਉਹ ਝੂਠ ਬੋਲਦੇ ਹੋਣ, ਉਹਨਾਂ ਦੀ ਕਿਹੜਾ ਭੂਆ ਨਾਲ ਬਣਦੀ ਹੈ।
ਨਾ ਜੇ ਭੂਆ ਨੇ ਨਹੀਂ ਇਹਨਾਂ ਦਾ ਕੀਤਾ ਤਾਂ ਚਾਚਾ ਚਾਚੀ ਨੇ ਕਿਹੜਾ ਕੀਤਾ ਹੈ? ਇੰਨੇ ਸਾਲ ਹੋ ਗਏ, ਉਦੋਂ ਦੀ ਤਾਂ ਕਦੇ ਚਾਚੀ ਆ ਕੇ ਨਹੀਂ ਵੜੀ। ਅੱਜ ਉਹਨੂੰ ਆਪਣਾ ਘਰ ਦਿਖ ਗਿਆ, ਅੱਜ ਉਹ ਭੱਜੀ ਆਈ ਹੈ।
ਚਾਹੇ ਜਿਵੇਂ ਮਰਜ਼ੀ ਆਈਏ, ਆਪਦੇ ਲਾਲਚ ਨੂੰ ਆਈਏ, ਪਰ ਸਾਨੂੰ ਘਰੇ ਬੈਠੀ ਨੂੰ ਦੱਸ ਤਾਂ ਗਈ ਐ ਵੀ ਤੁਹਾਡੀ ਭੂਆ ਮਕਾਨ ਵੇਚਦੀ ਏ। ਨਹੀਂ ਸਾਨੂੰ ਕੀ ਪਤਾ ਲੱਗਣਾ ਸੀ ਵੀ ਕੀ ਕੁਛ ਚੱਲ ਰਿਹਾ? ਉਹ ਤਾਂ ਘਰ ਵੇਚ ਕੇ ਤੁਰ ਗਈ ਸੀ ਪੈਸੇ ਲੈ ਕੇ।
ਮਾਮੀ ਜੀ, ਮੈਨੂੰ ਨਹੀਂ ਚਾਚੀ ਦੀਆਂ ਗੱਲਾਂ ਤੇ ਯਕੀਨ। ਨਾਲੇ ਭੂਆ ਨਹੀਂ ਇਹੋ ਜਿਹਾ ਕੁਝ ਕਰ ਸਕਦੀ, ਉਹਦੇ ਕਿਹੜਾ ਆਪਦੇ ਕੁਝ ਹੈ ਨਹੀਂਗਾ। ਨਾਲੇ ਉਹ ਕਿਹੜਾ ਆਪਣੇ ਪਿੰਡ ਵਾਲੇ ਘਰ ਤੇ ਹੀ ਬੈਠੀ ਹੈ ਵੀ ਉਹ ਵਿਕੂਗਾ ਤਾਂ ਮੇਰਾ ਖਰਚਾ ਚੱਲੂਗਾ।
ਨੀ ਤੂੰ ਮੰਨ ਜਾ, ਤੂੰ ਮੰਨ ਜਾ। ਚੱਲ ਮੈਂ ਤੇਰੀ ਚਾਚੀ ਤੇ ਤੇ ਨਹੀਂ ਵਿਸ਼ਵਾਸ ਕਰਦੀ, ਪਰ ਤੂੰ ਹੈਪੀ ਦੀ ਉਹ ਗੱਲ ਨਹੀਂ ਸੁਣੀ ਵੀ ਉਹਨੂੰ ਪਿੰਡੋਂ ਵੀ ਕਿਸੇ ਦਾ ਫੋਨ ਆਇਆ ਸੀ?
ਨਾ ਮਾਮੀ ਜੀ, ਪਿੰਡੋਂ ਫੋਨ ਆਇਆ ਸੀ? ਨਾ ਹੋਰ ਇਹਨਾਂ ਨੂੰ ਕਿਹੜਾ ਫੋਨ ਕਰ ਸਕਦਾ?
ਨੀ ਆਪਣੇ ਘਰ ਦਾ ਗਵਾਂਢੀ ਹੋਈ ਏ, ਉਹਦੀ ਉੱਥੇ ਦੁਕਾਨ ਏ, ਉਹਦਾ ਫੋਨ ਆਇਆ ਸੀ ਹੈਪੀ ਨੂੰ ਵੀ ਤੁਹਾਡੀ ਭੂਆ ਮਕਾਨ ਵੇਚਦੀ ਏ। ਨਾਲੇ ਤੇ ਉਹ ਮੁੰਡੇ ਦਾ ਫੋਨ ਆ ਗਿਆ, ਉੱਪਰੋਂ ਤੇਰੀ ਚਾਚੀ ਆ ਕੇ ਸਾਰਾ ਕੁਝ ਦੱਸ ਗਈ। ਫਿਰ ਆਪਾਂ ਕਿਵੇਂ ਕਹਿ ਦਈਏ ਇਹ ਗੱਲ ਝੂਠੀ ਐ? ਚੱਲ ਚਾਚੀ ਤੇਰੀ ਝੂਠ ਬੋਲ ਜੇ ਬੋਲ ਜੇ, ਪਰ ਪਿੰਡ ਦਾ ਬੰਦਾ ਥੋੜਾ ਝੂਠ ਬੋਲੂਗਾ। ਚੱਲ ਤੇਰੀ ਗੱਲ ਮੰਨ ਲੈਨੀ ਆ, ਆਪਾਂ ਨਹੀਂ ਯਕੀਨ ਕਰਦੇ ਉਹਦੇ ਤੇ, ਆਪਾਂ ਹੱਥ ਤੇ ਹੱਥ ਧਰ ਕੇ ਬੈਠੇ ਰਹਿੰਦੇ ਆ। ਜੇ ਉਹ ਕੱਲ ਨੂੰ ਮਕਾਨ ਵੇਚ ਕੇ ਚਲੀ ਗਈ, ਫਿਰ ਤੁਸੀਂ ਕੀ ਕਰੋਗੇ? ਇਹ ਨੁਕਸਾਨ ਮੇਰਾ ਨਹੀਂ, ਤੁਹਾਡਾ ਹੀ ਏ, ਘਾਟਾ ਤੁਹਾਨੂੰ ਹੀ ਪੈਣਾ ਹੈ। ਮੇਰਾ ਕਿਹੜਾ ਉਹ ਮਕਾਨ ਏ? ਉਹ ਹੈਪੀ ਦਾ ਹੈ ਜਾਂ ਤੇਰਾ ਹੈ? ਮੇਰੇ ਕੰਨੀਓ ਤੇ ਕੱਲ ਦੀ ਵੇਚਦੀ ਅੱਜ ਵੇਚ ਜੇ, ਮੈਨੂੰ ਕਿਹੜਾ ਫਰਕ ਪੈਣਾ? ਤੂੰ ਮੇਰੀ ਗੱਲ ਸੁਣ ਧਿਆਨ ਨਾਲ, ਜਿਹੜੀ ਦੋ ਗੇੜੇ ਲਾ ਕੇ ਘਰ ਵੇਚਣ ਤੇ ਆ ਗਈ, ਉਹ ਕੱਲ ਨੂੰ ਤੁਹਾਡੀ ਜ਼ਮੀਨ ਛੱਡੂਗੀ? ਉਰੇ ਆ ਕੇ ਤੇਰੇ ਸਾਹਮਣੇ ਕਿੰਨਾ ਪਿਆਰ ਜਤਾਉਂਦੀ ਸੀ ਨਾ, ਇਹ ਉਹਦੇ ਪਿਆਰ ਵਾਲੇ ਲੱਛਣ ਨੇ? ਦੇਖ, ਹਜੇ ਵੀ ਕੁਛ ਨਹੀਂ ਵਿਗੜਿਆ, ਉਹਦੇ ਮਗਰ ਲੱਗ ਕੇ ਆਪਦਾ ਘਰ ਨਾ ਖਰਾਬ ਕਰ, ਵੇਲੇ ਨੂੰ ਸਾਂਭ ਲੈ। ਤੇਰੀ ਭੂਆ ਉਦੋਂ ਸਾਨੂੰ ਕਹਿੰਦੀ ਸੀ ਨਾ ਵੀ ਨਾਨਕੇ ਸ਼ਰੀਕ ਨੇ, ਅਸੀਂ ਨਹੀਂ ਹੈਗੇ ਸ਼ਰੀਕ, ਤਾਂ ਤੁਹਾਡੀ ਭੂਆ ਬਣੀ ਬੈਠੀ ਐ। ਹੁਣ ਤਾਂ ਤੇਰੇ ਮੂਹਰੇ ਸਾਰੀ ਸੱਚਾਈ ਆ ਗਈ, ਮੈਂ ਕੋਈ ਝੂਠ ਤਾਂ ਨਹੀਂ ਬੋਲਦੀ। ਹੁਣ ਤਾਂ ਸਿਆਣੀ ਬਣ ਜਾ। ਭੂਆ ਨਾਲੋਂ ਵੱਧ ਤੇ ਤੂੰ ਮੇਰਾ ਪਿਆਰ ਦੇਖਿਆ, ਤੂੰ ਉਹਦੀਆਂ ਗੱਲਾਂ 'ਚ ਆ ਕੇ ਮੇਰਾ ਪਿਆਰ ਕਿਉਂ ਭੁਲਾਈ ਜਾਨੀ ਐ?
ਮਾਮੀ ਜੀ, ਹੁਣ ਮੈਨੂੰ ਸਾਰਾ ਕੁਝ ਪਤਾ ਲੱਗ ਗਿਆ ਵੀ ਭੂਆ ਸਾਡਾ ਦਿਲੋਂ ਨਹੀਂ ਸੀ ਕਰਦੀ, ਸਿਰਫ ਉਹਨੂੰ ਪੈਸੇ ਨਾਲ ਪਿਆਰ ਹੈ। ਨਾਲੇ ਤੁਸੀਂ ਮੈਨੂੰ ਸਹੀ ਕਹਿੰਦੇ ਸੀਗੇ ਵੀ ਤੈਨੂੰ ਭੂਆ ਦੀ ਚੱਕ ਹੈ, ਮੈਨੂੰ ਭੂਆ ਦੀ ਹੀ ਚੱਕ ਸੀ। ਮੈਨੂੰ ਭੂਆ ਹੀ ਇਹ ਸਾਰੀਆਂ ਗੱਲਾਂ ਕਹਿੰਦੀ ਸੀ, ਤਾਂ ਮੈਂ ਤੁਹਾਡੇ ਨਾਲ ਬੋਲਦੀ ਸੀ। ਹੁਣ ਮੈਨੂੰ ਤੁਸੀਂ ਮਾਫ ਕਰ ਦਿਓ। ਮਾਮੀ ਜੀ, ਗਲਤੀ ਤਾਂ ਸਾਰੀ ਮੇਰੀ ਸੀ ਜਿਹੜੀ ਮੈਂ ਭੂਆ ਦੀਆਂ ਗੱਲਾਂ 'ਚ ਆ ਕੇ ਆਪਦਾ ਘਰ ਖਰਾਬ ਕਰਨ ਲੱਗੀ ਪਈ ਸੀ।
ਚੰਗਾ ਤੈਨੂੰ ਵੇਲੇ ਸਿਰ ਸਮਝ ਲੱਗ ਗਈ। ਮੈਂ ਤਾਂ ਤੈਨੂੰ ਪਹਿਲਾਂ ਵੀ ਪਿਆਰ ਕਰਦੀ ਸੀ, ਹੁਣ ਵੀ ਕਰੂੰਗੀ। ਦੇਖ, ਆਪਾਂ ਪਹਿਲਾਂ ਵਾਂਗੂ ਮਾਵਾਂ ਧੀਆਂ ਵਾਂਗੂ ਰਵਾਂਗੇ।
ਠੀਕ ਹੈ ਮਾਮੀ ਜੀ, ਤੁਹਾਨੂੰ ਮੇਰੇ ਵੱਲੋਂ ਵੀ ਕੋਈ ਸ਼ਿਕਾਇਤ ਦਾ ਮੌਕਾ ਨਹੀਂ ਮਿਲੂਗਾ। ਮੈਂ ਵੀ ਅੱਜ ਤੋਂ ਬਾਅਦ ਭੂਆ ਨਾਲ ਕੋਈ ਰਿਸ਼ਤਾ ਨਹੀਂ ਰੱਖੂੰਗੀ, ਉਹਦਾ ਨੰਬਰ ਤੱਕ ਵੀ ਬਲੌਕ ਕਰ ਦੂੰਗੀ।
ਚੱਲ ਚੰਗਾ ਪੁੱਤ, ਸ਼ਾਬਾਸ਼ ਏ ਤੇਰੇ।
ਲਓ ਮਾਮੀ ਜੀ, ਹੁਣ ਮੈਂ ਚਾਹ ਬਣਾ ਕੇ ਲਿਆਉਣੀ ਆ, ਫਿਰ ਆਪਾਂ ਦੋਨੇ ਜਾਣੇ ਬੈਠ ਕੇ ਪੀਵਾਂਗੇ।
ਚੱਲ ਠੀਕ ਹੈ, ਬਣਾ ਲਿਆ।